ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਮੈਂ ਬੜੀ ਖੁਸ਼ ਸੀ, ਕਿਉਂਕਿ ਮੇਰੇ ਘਰ ਵਾਲੇ ਨੂੰ ਕਾਫੀ ਜ਼ਮੀਨ ਆਉਂਦੀ ਸੀ ਤੇ ਮੈਂ ਇਹੀ ਸੋਚਦੀ ਸੀ ਕਿ ਮੈਂ ਤਾਂ ਪੂਰੀ ਐਸ਼ ਕਰੂੰਗੀ। ਮੇਰੇ ਘਰ ਵਾਲੇ ਹੁਣੀ ਵੈਸੇ ਤਾਂ ਦੋ ਭਰਾ ਸੀ। ਉਹਦਾ ਵੱਡਾ ਭਰਾ ਨਹੀਂ ਵਿਆਹਿਆ ਸੀ, ਉਹ ਛੜਾ ਸੀ, ਮਤਲਬ ਮੇਰਾ ਜੇਠ ਛੜਾ ਸੀ। ਮੇਰੇ ਘਰ ਵਾਲੇ ਦੀ ਇੱਕ ਭੈਣ ਸੀ ਜੋ ਕਿ ਥੋੜ੍ਹੀ ਜਿਹੀ ਮੈਂਟਲ ਜਿਹੀ ਸੀ, ਉਹ ਵੀ ਕੁਆਰੀ ਸੀ। ਮੇਰੀ ਸੱਸ ਨੇ ਪਹਿਲਾਂ ਇਹ ਗੱਲ ਕਰੀ ਸੀ ਕਿ ਸਾਰੀ ਉਮਰ ਮੇਰੀ ਕੁੜੀ ਤੁਹਾਨੂੰ ਹੀ ਸਾਂਭਣੀ ਪਊਗੀ, ਕਿਉਂਕਿ ਉਹਨੂੰ ਇੰਨੀ ਸੁੱਧ ਬੁੱਧ ਨਹੀਂ ਆ। ਮੇਰੇ ਘਰ ਵਾਲੇ ਦਾ ਨਾਮ ਸੁਰਜੀਤ ਸੀ। ਮੈਂ ਤੇ ਸੁਰਜੀਤ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਮੇਰਾ ਜੇਠ ਜੋ ਕਿ ਟਰੱਕ ਡਰਾਈਵਰ ਸੀ, ਉਹ ਕਾਫੀ ਦਿਨਾਂ ਦੇ ਬਾਅਦ ਹੀ ਘਰ ਆਉਂਦਾ ਸੀ। ਮੇਰਾ ਘਰ ਵਾਲਾ ਖੇਤੀ ਕਰਦਾ ਸੀ ਤੇ ਘਰ ਹੀ ਰਹਿੰਦਾ ਸੀ, ਪਰ ਮੇਰਾ ਜੇਠ ਕਈ ਦਿਨਾਂ ਬਾਅਦ ਘਰ ਆਉਂਦਾ ਸੀ। ਉਹ ਜਦੋਂ ਵੀ ਘਰ ਆਉਂਦਾ ਸੀ ਤਾਂ ਮੇਰੇ ਕੋਲ ਆਪਣੀ ਬਹੁਤ ਸੇਵਾ ਕਰਵਾਉਂਦਾ ਸੀ। ਉਹ ਮੈਨੂੰ ਦੱਸਦਾ ਸੀ ਕਿ ਅੱਜ ਕਿਹੜੀ ਸਬਜ਼ੀ ਬਣਾਉਣੀ ਆ। ਉਸ ਦਿਨ ਉਹਦੀ ਫਰਮਾਇਸ਼ ਦੀ ਹੀ ਸਬਜ਼ੀ ਬਣਦੀ ਸੀ। ਜਿੰਨੇ ਦਿਨ ਉਹ ਰਹਿੰਦਾ ਸੀ, ਉਹ ਆਪਣੀ ਮਰਜ਼ੀ ਨਾਲ ਖਾਣਾ ਬਣਵਾਉਂਦਾ ਸੀ, ਕਿਉਂਕਿ ਉਹਨੇ ਸਾਨੂੰ ਜ਼ਮੀਨ ਦਾ ਹਿੱਸਾ ਦੇਣਾ ਸੀ। ਤੇ ਦੂਸਰੀ ਗੱਲ, ਉਹ ਸਾਨੂੰ ਪੈਸੇ ਵੀ ਲਿਆ ਕੇ ਦਿੰਦਾ ਸੀ। ਮਤਲਬ ਮੇਰਾ ਘਰ ਵਾਲਾ ਥੋੜ੍ਹਾ ਸ਼ਰਾਬ ਪੀਣ ਦਾ ਆਦੀ ਸੀ, ਉਹਨੂੰ ਸ਼ਰਾਬ ਜੋਗੇ ਪੈਸੇ ਦੇ ਦਿੰਦਾ ਸੀ। ਘਰ ਵਿੱਚੋਂ ਮੇਰੇ ਘਰ ਵਾਲੇ ਨੂੰ ਸ਼ਰਾਬ ਪੀਣ ਲਈ ਮੇਰੀ ਸੱਸ ਨਹੀਂ ਦਿੰਦੀ ਸੀ। ਮੇਰੀ ਸੱਸ ਕਹਿੰਦੀ ਸੀ ਕਿ ਮੇਰੇ ਕੋਲੇ ਇਹੋ ਜਿਹੇ ਕੰਮਾਂ ਲਈ ਪੈਸੇ ਨਹੀਂ ਆ, ਮੈਂ ਆਪਣੀ ਕੁੜੀ ਦਾ ਵੀ ਹਿੱਸਾ ਰੱਖਣਾ ਹੁੰਦਾ ਆ। ਇਸ ਕਰਕੇ ਮੇਰੀ ਸੱਸ ਮੇਰੇ ਘਰ ਵਾਲੇ ਨੂੰ ਸ਼ਰਾਬ ਲਈ ਪੈਸੇ ਨਹੀਂ ਦਿੰਦੀ ਸੀ, ਪਰ ਮੇਰਾ ਜੇਠ ਉਹਨੂੰ ਪੈਸੇ ਦੇ ਦਿੰਦਾ ਸੀ, ਜਿਸ ਕਰਕੇ ਮੇਰਾ ਘਰ ਵਾਲਾ ਆਪਣੇ ਭਰਾ ਨੂੰ ਬੜਾ ਚੰਗਾ ਮੰਨਦਾ ਸੀ। ਮੈਂ ਆਪਣੇ ਘਰ ਵਾਲੇ ਨੂੰ ਕਈ ਵਾਰ ਕਿਹਾ ਸੀ ਕਿ ਜਦੋਂ ਵੀ ਇਹ ਘਰ ਆਉਂਦਾ ਤਾਂ ਇਹ ਆਪਣੀਆਂ ਫਰਮਾਇਸ਼ਾਂ ਲਾਉਂਦਾ ਰਹਿੰਦਾ, ਮੈਨੂੰ ਤਾਂ ਪੂਰੀ ਤਰ੍ਹਾਂ ਹੰਭਾ ਦਿੰਦਾ ਆ, ਮੈਂ ਤਾਂ ਥੱਕ ਜਾਂਦੀ ਆ। ਮੇਰਾ ਘਰ ਵਾਲਾ ਕਹਿਣ ਲੱਗਿਆ, ਪਾਗਲ ਨਾ ਬਣ, ਉਹਨੇ ਆਪਾਂ ਨੂੰ ਸਭ ਕੁਝ ਦੇਣਾ, ਜਿੱਦਾਂ ਉਹ ਕਹਿੰਦਾ ਉੱਦਾਂ ਕਰਿਆ ਕਰ। ਤੂੰ ਇਹ ਸੋਚਿਆ ਕਰ ਕਿ ਉਹ ਤੇਰਾ ਸਹੁਰਾ ਹੀ ਆ, ਇਸ ਘਰ ਦਾ ਮਾਲਕ ਹੀ ਆ। ਜੇ ਉਹ ਆਪਣੇ ਨਾਲ ਵਿਗੜ ਗਿਆ ਤਾਂ ਤੂੰ ਸੋਚ ਲੈ ਕਿ ਜ਼ਮੀਨ ਵਿੱਚੋਂ ਵੀ ਅੱਧਾ ਹਿੱਸਾ ਜਾਊਗਾ ਤੇ ਘਰ ਵਿੱਚੋਂ ਵੀ। ਇਸ ਕਰਕੇ ਜੋ ਜੋ ਉਹ ਕਹਿੰਦਾ ਹੁੰਦਾ ਉਹ ਉਹਨੂੰ ਬਣਾ ਕੇ ਖਵਾਇਆ ਕਰ। ਜੇ ਉਹ ਅੱਧੀ ਰਾਤ ਤੱਕ ਸ਼ਰਾਬ ਵੀ ਪੀਂਦਾ ਆ, ਜਦੋਂ ਉਹ ਰੋਟੀ ਖਾਂਦਾ ਉਦੋਂ ਉਹਨੂੰ ਰੋਟੀ ਫੜਾ ਕੇ ਫਿਰ ਸੌਂਇਆ ਕਰ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰੇ ਕੋਲ ਇੰਨੀ ਗੁਲਾਮੀ ਨਹੀਂ ਹੁੰਦੀ, ਉਹਦੀ ਮਾਂ ਹੈਗੀ ਆ ਅਜੇ ਜਿਉਂਦੀ, ਉਹ ਆਪੇ ਫੜਾਵੇ ਨਾ ਫੜਾਵੇ, ਮੈਂ ਕੋਈ ਠੇਕਾ ਨਹੀਂ ਲਿਆ। ਮੇਰਾ ਘਰ ਵਾਲਾ ਕਹਿਣ ਲੱਗਿਆ, ਬਸ ਤੂੰ ਤਾਂ ਉਹੀ ਜਨਾਨੀਆਂ ਵਾਲੇ ਕੰਮ ਕਰਨੇ ਆ, ਜੇ ਉਹਨੇ ਆਪਣਾ ਅੱਧ ਮੰਗ ਲਿਆ ਫਿਰ ਕੀ ਕਰੇਂਗੀ? ਫਿਰ ਅੱਧ ਵਿੱਚ ਬੈਠੀ ਰਹੀਂ, ਘਰ ਵੀ ਛੋਟਾ ਹੋ ਜਾਊਗਾ, ਤਾਂ ਹੀ ਤੈਨੂੰ ਵਾਰ-ਵਾਰ ਸਮਝਾਉਣਾ। ਮੈਂ ਕਿਹਾ ਕੋਈ ਨਾ, ਠੀਕ ਆ। ਮੇਰੀ ਸੱਸ ਵੀ ਇਹੀ ਚਾਹੁੰਦੀ ਸੀ ਕਿ ਮੈਂ ਉਹਦੇ ਵੱਡੇ ਮੁੰਡੇ ਦਾ ਵੀ ਪੂਰਾ ਮਾਣ ਤਾਣ ਕਰਾਂ। ਇੱਕ ਦਿਨ ਮੇਰੀ ਸੱਸ ਆਪਣੀ ਕੁੜੀ ਨਾਲ ਆਪਣੇ ਪੇਕੇ ਗਈ ਹੋਈ ਸੀ। ਉਹ ਮੈਨੂੰ ਕਹਿ ਕੇ ਗਈ ਸੀ ਕਿ ਮੇਰੇ ਤੋਂ ਬਾਅਦ ਮੇਰੇ ਮੁੰਡੇ ਦਾ ਖਿਆਲ ਰੱਖੀਂ, ਕਿਉਂਕਿ ਉਹਨੇ ਅਜੇ ਮਹੀਨਾ ਇੱਥੇ ਰਹਿਣਾ ਆ। ਮੈਨੂੰ ਬੜਾ ਦੁੱਖ ਜਿਹਾ ਲੱਗ ਰਿਹਾ ਸੀ ਕਿ ਇੱਕ ਮਹੀਨਾ ਹੋਰ ਉਹਨੂੰ ਝੱਲਣਾ ਪੈਣਾ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਜਾਣ ਤੋਂ ਬਾਅਦ ਕੋਈ ਸ਼ਿਕਾਇਤ ਨਾ ਆਵੇ ਕਿ ਤੁਸੀਂ ਉਹਨੂੰ ਕੁਝ ਖਾਣ ਲਈ ਬਣਾ ਕੇ ਨਹੀਂ ਦਿੱਤਾ। ਤੇਰਾ ਜੇਠ ਤਾਂ ਬਸ ਖਾਣ ਪੀਣ ਦਾ ਸ਼ੌਕੀਨ ਆ, ਜੋ ਕਹਿੰਦਾ ਉਹ ਬਣਾ ਦਿਆ ਕਰ, ਫਿਰ ਉਹ ਤੁਹਾਡੇ ਤੋਂ ਪੂਰਾ ਖੁਸ਼ ਰਹੂਗਾ, ਨਹੀਂ ਤਾਂ ਫਿਰ ਤੈਨੂੰ ਪਤਾ ਹੀ ਆ, ਜੇ ਉਹ ਵਿਗੜ ਗਿਆ ਤਾਂ ਤੁਹਾਡਾ ਤਾਂ ਅੱਧ ਚਲਾ ਜਾਣਾ ਆ।
ਮੇਰੀ ਸੱਸ ਨੂੰ ਵੀ ਆਪਣੇ ਵੱਡੇ ਮੁੰਡੇ ਨੂੰ ਵਿਆਹੁਣ ਵਿੱਚ ਕੋਈ ਜ਼ਿਆਦਾ ਇੰਟਰਸਟ ਨਹੀਂ ਸੀ। ਉਹ ਵੀ ਬਸ ਇਹੀ ਚਾਹੁੰਦੀ ਸੀ ਕਿ ਸਾਰੀ ਉਮਰ ਅਸੀਂ ਉਹਨੂੰ ਰੋਟੀ ਦਈਏ। ਜਦੋਂ ਉਹ ਦੋਵੇਂ ਜਣੀਆਂ ਪੇਕੇ ਚਲੀਆਂ ਗਈਆਂ ਤਾਂ ਅਗਲੇ ਦਿਨ ਰਾਤ ਨੂੰ ਮੇਰਾ ਜੇਠ ਅਜੇ ਤੱਕ ਘਰ ਨਹੀਂ ਆਇਆ ਸੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਉਹ ਅਜੇ ਤੱਕ ਘਰ ਨਹੀਂ ਆਇਆ। ਮੇਰਾ ਘਰ ਵਾਲਾ ਕਹਿਣ ਲੱਗਿਆ, ਤੂੰ ਇੱਦਾਂ ਕਰ, ਤੂੰ ਥੋੜ੍ਹੀ ਜਿਹੀ ਬਿੜਕ ਰੱਖੀਂ, ਓਨਾ ਟਾਈਮ ਆਪਣਾ ਫੋਨ ਵੇਖ ਲਾ, ਜਦੋਂ ਉਹ ਆ ਗਿਆ ਉਦੋਂ ਉਹਨੂੰ ਰੋਟੀ ਫੜਾ ਕੇ ਫਿਰ ਸੌਂਈਂ। ਮੈਨੂੰ ਬੜਾ ਗੁੱਸਾ ਚੜ੍ਹ ਰਿਹਾ ਸੀ, ਪਰ ਮੇਰਾ ਘਰ ਵਾਲਾ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਮਨਾ ਲੈਂਦਾ ਸੀ। ਜਦੋਂ ਉਹ ਮੈਨੂੰ ਜ਼ਮੀਨ ਦੇ ਵਾਸਤੇ ਜੇ ਪਾਉਣ ਲੱਗ ਜਾਂਦਾ ਸੀ ਤਾਂ ਮੇਰਾ ਵੀ ਦਿਮਾਗ ਠੰਡਾ ਹੋ ਜਾਂਦਾ ਸੀ ਕਿ ਹਾਂ, ਮੈਨੂੰ ਜ਼ਮੀਨ ਚਾਹੀਦੀ ਆ, ਮੈਂ ਅੱਧਾ ਉਹਨੂੰ ਹਿੱਸਾ ਵੀ ਨਹੀਂ ਦੇਣਾ। ਜਦੋਂ ਮੇਰਾ ਜੇਠ ਅੱਧੀ ਰਾਤ ਨੂੰ ਘਰ ਆਇਆ, ਉਦੋਂ ਤੱਕ ਮੇਰਾ ਘਰ ਵਾਲਾ ਸੌਂ ਚੁੱਕਿਆ ਸੀ। ਮੇਰਾ ਘਰ ਵਾਲਾ ਵੀ ਕਾਫੀ ਸ਼ਰਾਬ ਪੀ ਲੈਂਦਾ ਸੀ। ਪਹਿਲਾਂ ਤਾਂ ਉਹ ਘੱਟ ਪੀਂਦਾ ਸੀ, ਪਰ ਜਿਸ ਦਿਨ ਮੇਰੀ ਸੱਸ ਘਰ ਨਹੀਂ ਹੁੰਦੀ ਸੀ ਤਾਂ ਉਸ ਦਿਨ ਉਹ ਕੁਝ ਜ਼ਿਆਦਾ ਹੀ ਪੀ ਲੈਂਦਾ ਸੀ। ਅੱਜ ਉਹਨੇ ਸ਼ਰਾਬ ਜ਼ਿਆਦਾ ਪੀ ਲਈ ਸੀ, ਇਸ ਕਰਕੇ ਉਹਨੂੰ ਨੀਂਦ ਆ ਗਈ ਸੀ ਤੇ ਜਦੋਂ ਉਹ ਇੱਕ ਵਾਰ ਸੌਂ ਜਾਂਦਾ ਸੀ ਤਾਂ ਜਲਦੀ ਉੱਠਦਾ ਨਹੀਂ ਸੀ। ਜਦੋਂ ਮੇਰਾ ਜੇਠ ਆਇਆ, ਉਹਨੇ ਵੀ ਦੋ ਚਾਰ ਪੈਗ ਲਾਏ ਹੋਏ ਸੀ। ਮੇਰਾ ਜੇਠ ਸ਼ਰਾਬ ਤਾਂ ਪੀਂਦਾ ਸੀ, ਪਰ ਉਹ ਬੜੇ ਹਿਸਾਬ ਨਾਲ ਪੀਂਦਾ ਸੀ। ਥੋੜ੍ਹੇ ਜਿਹੇ ਪੈਗ ਲਾ ਕੇ ਬਸ ਰੋਟੀ ਖਾ ਲੈਂਦਾ ਸੀ। ਮੈਂ ਉਹਨੂੰ ਰੋਟੀ ਪੁੱਛਣ ਗਈ ਤਾਂ ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਸ਼ੁਕਰ ਆ ਤੂੰ ਮੇਰੀ ਖਾਤਰ ਅਜੇ ਤੱਕ ਬੈਠੀ ਆ, ਮੈਨੂੰ ਤਾਂ ਲੱਗਾ ਸੀ ਤੂੰ ਸੌਂ ਗਈ ਹੋਵੇਂਗੀ। ਮੈਂ ਕਿਹਾ, ਨਹੀਂ ਨਹੀਂ, ਜਦੋਂ ਘਰ ਦਾ ਇੱਕ ਮੈਂਬਰ ਬਾਹਰ ਗਿਆ ਹੋਵੇ ਫਿਰ ਮੈਂ ਕਿੱਦਾਂ ਸੌਂ ਸਕਦੀ ਹਾਂ? ਉਹ ਕਹਿਣ ਲੱਗਿਆ, ਵਧੀਆ ਗੱਲ ਆ। ਫਿਰ ਉਹ ਮੈਨੂੰ ਕਹਿੰਦਾ, ਰੋਟੀ ਵਿੱਚ ਕੀ ਬਣਾਇਆ? ਮੈਂ ਕਿਹਾ, ਰੋਟੀ ਵਿੱਚ ਕੀ ਬਣਾਉਣਾ ਸੀ, ਰੋਟੀ ਸਬਜ਼ੀ ਬਣਾਈ ਆ। ਉਹ ਹੱਸ ਕੇ ਕਹਿਣ ਲੱਗਾ, ਮੈਂ ਤਾਂ ਇਹ ਪੁੱਛਦਾ ਸੀ ਕਿ ਕੋਈ ਮਿੱਠਾ ਨਹੀਂ ਨਾਲ ਬਣਾਇਆ? ਮੈਂ ਕਿਹਾ, ਨਹੀਂ ਨਹੀਂ, ਕੱਲ੍ਹ ਬਣਾ ਲਵਾਂਗੇ, ਅੱਜ ਤਾਂ ਹੁਣ ਕੁਝ ਨਹੀਂ ਬਣਾਇਆ। ਉਹ ਕਹਿਣ ਲੱਗਾ, ਜੇ ਮੈਂ ਤੈਨੂੰ ਹੁਣ ਕਹਾਂ ਕਿ ਬਣਾ ਕੇ ਲਿਆ ਫਿਰ? ਮੈਂ ਬੜਾ ਸਬਰ ਜਿਹਾ ਕਰਕੇ ਕਿਹਾ ਕਿ ਬਣਾ ਦੂੰਗੀ, ਜਦ ਕਿ ਮੇਰਾ ਕੁਝ ਵੀ ਬਣਾਉਣ ਦਾ ਮੂਡ ਨਹੀਂ ਸੀ ਤੇ ਮੈਨੂੰ ਇਹ ਡਰ ਵੀ ਲੱਗ ਰਿਹਾ ਸੀ ਕਿ ਕਿਤੇ ਉਹ ਮੈਨੂੰ ਕੁਝ ਬਣਾਉਣ ਲਈ ਕਹਿ ਹੀ ਨਾ ਦੇਵੇ। ਪਰ ਉਹਨੇ ਕੁਝ ਨਾ ਕਿਹਾ। ਕਹਿੰਦਾ, ਮੈਂ ਤਾਂ ਮਜ਼ਾਕ ਕਰਦਾ, ਮੈਂ ਤਾਂ ਵੇਖਣਾ ਹੀ ਸੀ ਕਿ ਤੂੰ ਮੈਨੂੰ ਕਿਤੇ ਜਵਾਬ ਤਾਂ ਨਹੀਂ ਦਿੰਦੀ। ਮੈਂ ਕਿਹਾ, ਨਹੀਂ ਨਹੀਂ ਜੀ, ਮੈਂ ਤੁਹਾਨੂੰ ਕੀ ਜਵਾਬ ਦੇਣਾ ਆ। ਉਹ ਮੈਨੂੰ ਪੁੱਛਣ ਲੱਗਾ ਕਿ ਛੋਟਾ ਕਿੱਧਰ ਗਿਆ? ਮੈਂ ਕਿਹਾ, ਉਹ ਤਾਂ ਸੁੱਤੇ ਪਏ ਆ। ਕਹਿਣ ਲੱਗਾ, ਅੱਛਾ ਚੱਲ ਫਿਰ ਇੱਦਾਂ ਕਰ, ਮੈਨੂੰ ਰੋਟੀ ਲਿਆ ਦੇ। ਕਾਫੀ ਗੱਲਾਂ ਕਰਨ ਤੋਂ ਬਾਅਦ ਉਹਨੇ ਰੋਟੀ ਦਾ ਨਾਮ ਲਿਆ। ਬਾਹਰ ਇੱਕ ਰੂਮ ਸੀ ਜਿੱਥੇ ਉਹ ਸੌਂਦਾ ਹੁੰਦਾ ਸੀ। ਸਾਡਾ ਰੂਮ ਕੋਠੀ ਦੇ ਵਿੱਚ ਸੀ, ਪਰ ਉਹਦਾ ਕੋਠੀ ਤੋਂ ਬਾਹਰ ਸੀ। ਮੈਂ ਰੋਟੀ ਪਾਉਣ ਚਲੀ ਗਈ ਤੇ ਜਦੋਂ ਰਸੋਈ ਵਿੱਚ ਰੋਟੀ ਪਾ ਕੇ ਮੈਂ ਵਾਪਸ ਆਈ ਤਾਂ ਉਹ ਮੈਨੂੰ ਰੂਮ ਵਿੱਚ ਕਿਤੇ ਵੀ ਨਹੀਂ ਦਿਸ ਰਿਹਾ ਸੀ। ਮੇਰੇ ਹੱਥ ਵਿੱਚ ਰੋਟੀ ਵਾਲਾ ਥਾਲ ਸੀ। ਮੈਂ ਸਾਰੇ ਰੂਮ ਵਿੱਚ ਆਵਾਜ਼ਾਂ ਮਾਰ ਰਹੀ ਸੀ, ਪਰ ਉਹ ਕਿਤੇ ਨਹੀਂ ਦਿਖ ਰਿਹਾ ਸੀ। ਬੈੱਡ ਵੀ ਖਾਲੀ ਪਿਆ ਸੀ, ਪਰ ਉਹਨੇ ਅਚਾਨਕ ਦਰਵਾਜ਼ਾ ਬੰਦ ਕਰ ਦਿੱਤਾ। ਜਦੋਂ ਮੈਂ ਪਿੱਛੇ ਵੱਲ ਵੇਖਿਆ ਤਾਂ ਉਹ ਦਰਵਾਜ਼ੇ ਦੇ ਓਹਲੇ ਖੜ੍ਹਾ ਸੀ ਤੇ ਉਹਨੇ ਮੈਨੂੰ ਆ ਕੇ ਪਿੱਛੋਂ ਦੀ ਜੱਫੀ ਜਿਹੀ ਪਾ ਲਈ। ਮੈਂ ਕਿਹਾ, ਇਹ ਕੀ ਕਰ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਮੈਨੂੰ ਕਹਿਣ ਲੱਗਾ, ਚੁੱਪ ਕਰ ਜਾ, ਉੱਚੀ ਨਾ ਬੋਲ, ਗਵਾਂਢ ਵਿੱਚ ਸੁਣ ਜਾਊਗਾ। ਮੈਂ ਕਿਹਾ, ਤੁਸੀਂ ਚੰਗਾ ਨਹੀਂ ਕਰ ਰਹੇ, ਛੱਡੋ ਮੈਨੂੰ। ਇਸ ਤੋਂ ਪਹਿਲਾਂ ਉਹਨੇ ਕਦੇ ਵੀ ਮੇਰੇ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ ਸੀ। ਸ਼ਾਇਦ ਉਹਨੂੰ ਲੱਗ ਰਿਹਾ ਸੀ ਕਿ ਅੱਜ ਚੰਗਾ ਮੌਕਾ ਆ। ਜਦੋਂ ਉਹ ਵਿਹੜੇ ਵਿੱਚ ਬੈਠਾ ਹੁੰਦਾ ਸੀ ਤਾਂ ਮੈਂ ਉਹਨੂੰ ਕਈ ਵਾਰ ਨੋਟ ਕੀਤਾ ਸੀ ਕਿ ਉਹ ਮੇਰੇ ਵੱਲ ਬੜਾ ਔਖਾ ਜਿਹਾ ਵੇਖਦਾ ਹੁੰਦਾ ਸੀ। ਮੈਨੂੰ ਲੱਗਦਾ ਵੀ ਰਹਿੰਦਾ ਸੀ ਕਿ ਕਿਤੇ ਮੇਰੇ ਵੱਲ ਅੱਖ ਤਾਂ ਨਹੀਂ ਰੱਖਦਾ, ਪਰ ਅੱਜ ਉਹ ਗੱਲ ਸੱਚ ਹੋ ਗਈ ਸੀ। ਸੱਚੀ ਉਹ ਮੇਰੇ 'ਤੇ ਨਜ਼ਰ ਰੱਖਦਾ ਸੀ। ਉਹਨੇ ਮੈਨੂੰ ਫੜ ਲਿਆ ਤੇ ਮੈਨੂੰ ਬੈੱਡ 'ਤੇ ਸੁੱਟ ਲਿਆ। ਮੈਂ ਉਹਦੀਆਂ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡ ਦੇਵੋ। ਉਹ ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗਾ, ਵੇਖ, ਮੇਰਾ ਵੀ ਦਿਲ ਕਰਦਾ ਆ, ਮੇਰੀਆਂ ਵੀ ਕੋਈ ਜ਼ਰੂਰਤਾਂ ਨੇ, ਮੈਂ ਕਿਹਦੇ ਨਾਲ ਕਰਾਂ? ਹੁਣ ਤੂੰ ਤਾਂ ਮੇਰੇ ਕੋਲੋਂ ਦੂਰ ਦੂਰ ਭੱਜਦੀ ਰਹਿੰਦੀ ਆ, ਜਦੋਂ ਵੀ ਮੈਂ ਤੇਰੇ ਵੱਲ ਵੇਖਦਾ ਤਾਂ ਆਪਣਾ ਮੂੰਹ ਚੁੰਨੀ ਨਾਲ ਲੁਕੋ ਲੈਂਦੀ ਆ। ਮੇਰਾ ਵੀ ਦਿਲ ਕਰਦਾ ਕਿ ਮੈਂ ਕਿਸੇ ਨੂੰ ਦੇਖਾਂ। ਪਹਿਲਾਂ ਤਾਂ ਮੈਂ ਉਹਨੂੰ ਬੜਾ ਨਾਂਹ ਕਰ ਰਹੀ ਸੀ, ਪਰ ਜਦੋਂ ਉਹ ਮੇਰੇ ਪਿੱਛੇ ਵਾਲੇ ਗਲੇ 'ਤੇ ਆਪਣੀਆਂ ਉਂਗਲਾਂ ਗੋਲ-ਗੋਲ ਜਿਹੀਆਂ ਘੁਮਾਉਣ ਲੱਗਾ, ਮੈਨੂੰ ਥੋੜ੍ਹੀ ਥੋੜ੍ਹੀ ਮਸਤੀ ਜਿਹੀ ਚੜ੍ਹਨ ਲੱਗ ਗਈ। ਫਿਰ ਵੀ ਮੈਂ ਉਹਨੂੰ ਝੂਠਾ ਮੂਠਾ ਜਿਹਾ ਰੋਕ ਰਹੀ ਸੀ, ਪਰ ਉਹ ਨਹੀਂ ਰੋਕ ਰਿਹਾ ਸੀ। ਉਹਨੇ ਆਪਣਾ ਕੁੱਤਾ ਲਾਹ ਦਿੱਤਾ ਤੇ ਮੇਰੇ ਨਾਲ ਬੈੱਡ 'ਤੇ ਪੈ ਗਿਆ ਤੇ ਮੈਨੂੰ ਆਪਣੇ ਨਾਲ ਲਾ ਕੇ ਪਾ ਲਿਆ। ਮੈਨੂੰ ਵੀ ਥੋੜ੍ਹਾ ਵਧੀਆ ਲੱਗਣ ਲੱਗ ਗਿਆ। ਮੈਂ ਵੀ ਉਹਦੇ ਰੰਗਾਂ 'ਚ ਰੰਗੀ ਗਈ। ਉਹ ਮੈਨੂੰ ਕਹਿਣ ਲੱਗਿਆ, ਵੇਖੀਂ ਮੈਂ ਤੇਰੀ ਰਾਤ ਕਿੰਨੀ ਰੰਗੀਨ ਬਣਾ ਦੇਣੀ ਆ। ਮੈਂ ਚੁੱਪਚਾਪ ਉਹਦੇ ਨਾਲ ਉੱਥੇ ਹੀ ਰਹੀ। ਉਹ ਮੇਰੇ ਨਾਲ ਜੋ ਕੁਝ ਮਰਜ਼ੀ ਕਰੀ ਗਿਆ, ਮੈਂ ਉਹਨੂੰ ਬਿਲਕੁਲ ਨਾ ਰੋਕਿਆ, ਕਿਉਂਕਿ ਮੈਨੂੰ ਇਹ ਗੱਲ ਹਮੇਸ਼ਾ ਦਿਮਾਗ ਵਿੱਚ ਆ ਜਾਂਦੀ ਸੀ ਕਿ ਜੇ ਮੈਂ ਇਹਨੂੰ ਕਿਸੇ ਗੱਲ ਦਾ ਜਵਾਬ ਦਿੱਤਾ ਤਾਂ ਇਹਨੇ ਆਪਣਾ ਅੱਧਾ ਹਿੱਸਾ ਲੈ ਜਾਣਾ। ਬਸ ਇਸੇ ਕਰਕੇ ਮੈਂ ਚੁੱਪਚਾਪ ਉਹਦੇ ਨਾਲ ਉਸ ਰਾਤ ਨੂੰ ਬਿਤਾਇਆ। ਉਹਨੇ ਮੈਨੂੰ ਉਸ ਰਾਤ ਦਾ ਬੜਾ ਨਜ਼ਾਰਾ ਦਿੱਤਾ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕੁਝ ਖਾਧਾ ਸੀ? ਕਹਿਣ ਲੱਗਿਆ, ਬਿਨਾਂ ਖਾਧੇ ਮੇਰੇ ਵਿੱਚ ਇੰਨਾ ਜ਼ਿਆਦਾ ਜੋਸ਼ ਆ, ਤੂੰ ਵੇਖ ਲੈ ਜੇ ਮੈਂ ਕੁਝ ਖਾ ਕੇ ਤੇਰੇ ਕੋਲ ਆਉਂਦਾ ਤਾਂ ਕੀ ਹੁੰਦਾ। ਮੈਂ ਇੰਨਾ ਨਜ਼ਾਰਾ ਆਪਣੇ ਘਰ ਵਾਲੇ ਨਾਲ ਕਦੇ ਨਹੀਂ ਲਿਆ ਸੀ। ਮੈਂ ਅੱਧੀ ਰਾਤ ਤੱਕ ਉਹਦੇ ਕੋਲ ਹੀ ਰਹੀ। ਜਦੋਂ ਵੀ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਆਉਣ ਲੱਗਦੀ ਸੀ ਤਾਂ ਉਹ ਮੈਨੂੰ ਫੜ ਕੇ ਉੱਥੇ ਹੀ ਪਾ ਲੈਂਦਾ ਸੀ ਤੇ ਮੈਨੂੰ ਕਹਿ ਦਿੰਦਾ ਸੀ, ਛੋਟੇ ਨੂੰ ਕੁਝ ਨਹੀਂ ਪਤਾ ਲੱਗਣਾ, ਉਹਨੇ ਕਿਹੜਾ ਅਜੇ ਉੱਠਣਾ, ਉਹ ਤਾਂ ਹੁਣ ਡੱਫ ਕੇ ਸੁੱਤਾ ਆ, ਉਹ ਤਾਂ ਸਵੇਰੇ ਉੱਠੂਗਾ, ਤੂੰ ਬੇਫਿਕਰ ਹੋ ਕੇ ਆਪਣਾ ਇੱਕ ਮਨ ਹੋ ਕੇ ਮੇਰੇ ਨਾਲ ਟਾਈਮ ਬਿਤਾ। ਮੇਰੀ ਸੱਸ ਵੀ ਉਸ ਦਿਨ ਘਰ ਨਹੀਂ ਸੀ। ਮੈਨੂੰ ਵੀ ਉਹਦੇ ਨਾਲ ਰਾਤ ਬਿਤਾਉਣੀ ਬੜੀ ਵਧੀਆ ਲੱਗੀ। ਅਗਲੇ ਦਿਨ ਸਵੇਰੇ ਉੱਠ ਕੇ ਮੈਂ ਆਪਣੇ ਕੰਮ ਨਿਬੇੜ ਰਹੀ ਸੀ। ਮੇਰਾ ਘਰ ਵਾਲਾ ਖੇਤ ਚਲਾ ਗਿਆ। ਮੇਰਾ ਜੇਠ ਅਜੇ ਤੱਕ ਸੁੱਤਾ ਨਹੀਂ ਉੱਠਾ ਸੀ। ਮੈਨੂੰ ਰਾਤ ਵਾਲੀਆਂ ਗੱਲਾਂ ਯਾਦ ਕਰਕੇ ਥੋੜ੍ਹੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਸਮਝ ਹੀ ਨਹੀਂ ਲੱਗ ਰਿਹਾ ਸੀ ਕਿ ਉਹਦੇ ਮੱਥੇ ਕਿਵੇਂ ਲੱਗਾਂ, ਕਿਉਂਕਿ ਰਾਤ ਦੇ ਹਨੇਰੇ ਵਿੱਚ ਜੋ ਹੋਣਾ ਸੀ ਹੋ ਗਿਆ, ਪਰ ਹੁਣ ਉਸ ਗੱਲ ਨੂੰ ਯਾਦ ਕਰਕੇ ਸ਼ਰਮ ਜਿਹੀ ਆ ਰਹੀ ਸੀ। ਫਿਰ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਪਛਤਾਉਣ ਦਾ ਕੀ ਫਾਇਦਾ ਆ। ਇੱਕ ਦਿਲ ਕਰਦਾ ਸੀ ਕਿ ਆਪਣੇ ਜੇਠ ਨੂੰ ਜਾ ਕੇ ਚਾਹ ਫੜਾ ਆਵਾਂ। ਫਿਰ ਸੋਚਦੀ ਸੀ ਕਿ ਜੇ ਉਹਨੂੰ ਚਾਹ ਫੜਾਉਣ ਚਲੀ ਗਈ, ਉਹ ਫਿਰ ਨਾ ਮੈਨੂੰ ਫੜ ਲਵੇ। ਮੈਂ ਕਿੰਨਾ ਟਾਈਮ ਵੇਖਦੀ ਰਹੀ ਉਹਦੇ ਕਮਰੇ ਵੱਲ ਕਿ ਉਹ ਬਾਹਰ ਨਿਕਲੂਗਾ, ਪਰ ਉਹ ਬਾਹਰ ਨਹੀਂ ਆ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਹੋਵੇ। ਫਿਰ ਅੱਕ ਕੇ ਮੈਂ ਕੱਪ ਵਿੱਚ ਚਾਹ ਪਾ ਕੇ ਉਹਦੇ ਕਮਰੇ ਵੱਲ ਤੁਰ ਪਈ ਤੇ ਮੇਰੇ ਪੰਜੇਬਾਂ ਪਾਈਆਂ ਹੋਈਆਂ ਸੀ। ਮੇਰੀਆਂ ਪੰਜੇਬਾਂ ਦੀ ਆਵਾਜ਼ ਸੁਣ ਕੇ ਉਹਦੀ ਜਾਗ ਖੁੱਲ੍ਹ ਗਈ। ਉਹ ਬਾਹਰ ਨੂੰ ਵੇਖਣ ਲੱਗਾ। ਮੈਂ ਉਹਨੂੰ ਕਿਹਾ ਕਿ ਤੁਹਾਡਾ ਹਜੇ ਸਵੇਰਾ ਨਹੀਂ ਹੋਇਆ, ਵੇਖੋ ਬਾਹਰ ਗੋਡੇ ਗੋਡੇ ਧੁੱਪ ਚੜ੍ਹੀ ਆ। ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਜਦੋਂ ਤੇਰੇ ਵਰਗੀ ਨਾਰ ਪੰਜੇਬਾਂ ਪਾ ਕੇ ਛਮ ਛਮ ਕਰਦੀ ਚਾਹ ਫੜਾਉਣ ਆਵੇ, ਫਿਰ ਮੇਰੇ ਵਰਗੇ ਨੂੰ ਬਾਹਰ ਉੱਠ ਕੇ ਜਾਣ ਦੀ ਕੀ ਲੋੜ ਆ। ਮੈਂ ਕਿਹਾ, ਤੁਸੀਂ ਮੈਨੂੰ ਵਾਧੂ ਦੀ ਤਕਲੀਫ ਦਿੰਦੇ ਹੋ, ਵੇਖ ਲਓ ਤੁਹਾਨੂੰ ਨਹੀਂ ਪਤਾ ਕਿ ਉੱਠ ਕੇ ਚਾਹ ਪੀ ਲਵਾਂ। ਉਹ ਕਹਿਣ ਲੱਗਿਆ, ਤੇਰੇ ਵਰਗੀ ਦੇ ਹੱਥੋਂ ਚਾਹ ਫੜ ਕੇ ਪੀਣ ਦਾ ਸਵਾਦ ਹੀ ਵੱਖਰਾ ਆ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੀ ਭਾਬੀ ਲੱਗਦੀ ਹਾਂ, ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ। ਉਹ ਮੈਨੂੰ ਕਹਿਣ ਲੱਗਿਆ, ਅੱਛਾ ਅਜੇ ਵੀ ਤੂੰ ਮੇਰੀ ਭਾਬੀ ਆ, ਹੁਣ ਤਾਂ ਤੂੰ ਮੇਰੀ ਸਭ ਕੁਝ ਬਣ ਚੁੱਕੀ ਆ।
ਭਾਬੀ ਵੀ ਬਣ ਚੁੱਕੀ ਆਂ ਤੇ ਘਰ ਵਾਲੀ ਵੀ। ਮੈਂ ਕਿਹਾ, ਤੁਸੀਂ ਇਹ ਭੁਲੇਖਾ ਨਾ ਪਾਲੋ। ਉਹ ਮੈਨੂੰ ਕਹਿਣ ਲੱਗਾ, ਵੇਖ ਭਾਬੀ, ਜੇ ਤੂੰ ਭਾਬੀ ਬਣ ਕੇ ਰਹਿਣਾ ਫਿਰ ਤਾਂ ਮੈਂ ਤੇਰੇ ਨਾਲ ਭਾਬੀਆਂ ਵਾਲਾ ਸਲੂਕ ਹੀ ਕਰੂੰਗਾ, ਤੇ ਜੋ ਕੁਝ ਆਪਣੇ ਵਿੱਚ ਹੋਇਆ ਜੇ ਤੂੰ ਉਸ ਤਰ੍ਹਾਂ ਮੇਰੇ ਨਾਲ ਰਹਿਣਾ ਤਾਂ ਫਿਰ ਮੈਂ ਤੇਰੇ ਨਾਲ ਸਿੱਧੀ ਤਰ੍ਹਾਂ ਰਹੂੰਗਾ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹਨੇ ਮੇਰੀ ਗੱਲ ਦਾ ਗੁੱਸਾ ਕਰ ਲਿਆ ਹੋਵੇ। ਮੈਂ ਹੱਸਣ ਲੱਗ ਪਈ। ਮੈਂ ਉਸ ਗੱਲ ਨੂੰ ਮਜ਼ਾਕ ਵਿੱਚ ਲੈ ਲਿਆ। ਮੈਂ ਕਿਹਾ, ਮੈਂ ਤਾਂ ਮਜ਼ਾਕ ਕਰਦੀ ਸੀ, ਤੁਸੀਂ ਵੀ ਬੜੀ ਛੇਤੀ ਸੀਰੀਅਸ ਹੋ ਜਾਂਦੇ ਹੋ। ਆਹ ਲਓ ਚਾਹ ਪਈ ਆ, ਪੀ ਲਓ। ਉਹ ਕਹਿਣ ਲੱਗਾ, ਇੱਦਾਂ ਨਹੀਂ ਪੀਣੀ, ਆਪਣੇ ਹੱਥਾਂ ਨਾਲ ਪਿਆ। ਮੈਂ ਕਿਹਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਜੇ ਕੋਈ ਆ ਗਿਆ, ਕਿਸੇ ਨੇ ਵੇਖ ਲਿਆ ਫਿਰ ਕੀ ਕਹੂ? ਉਹ ਕਹਿੰਦਾ, ਜੋ ਕੋਈ ਕਹਿੰਦਾ ਕਹੀ ਜਾਵੇ, ਮੈਨੂੰ ਕੀ ਆ। ਮੈਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਮੈਂ ਆਪਣੇ ਕਦੇ ਘਰ ਵਾਲੇ ਨੂੰ ਨਹੀਂ ਪਿਆਈ। ਮੇਰਾ ਜੇਠ ਕਹਿਣ ਲੱਗਿਆ, ਫਿਰ ਮੈਨੂੰ ਪਿਆ ਦੇ। ਉਹਦੀ ਹਰ ਗੱਲ ਮੰਨਣਾ ਮੈਨੂੰ ਫਰਜ਼ ਜਿਹਾ ਲੱਗਦਾ ਸੀ। ਮੈਂ ਉਹਨੂੰ ਆਪਣੇ ਹੱਥ ਨਾਲ ਚਾਹ ਪਿਆਈ ਤੇ ਫਿਰ ਉਹ ਮੇਰੇ ਗੋਰੇ ਗੋਰੇ ਹੱਥ ਚੁੰਮਣ ਲੱਗਾ ਤੇ ਕਹਿਣ ਲੱਗਾ, ਸੱਚੀ ਤੇਰੇ ਨਾਲ ਰਾਤ ਬਿਤਾ ਕੇ ਬੜਾ ਵਧੀਆ ਲੱਗਿਆ, ਅੱਜ ਫਿਰ ਤਿਆਰ ਰਹੀਂ, ਅੱਜ ਫਿਰ ਮੇਰੇ ਕੋਲ ਆ ਜਾਵੀਂ। ਮੈਂ ਕਿਹਾ, ਮੇਰੇ ਘਰ ਵਾਲੇ ਦਾ ਕੀ? ਉਹ ਕਹਿਣ ਲੱਗਿਆ, ਉਹਨੂੰ ਤਾਂ ਮੈਂ ਸ਼ਰਾਬ ਲਈ ਪੈਸੇ ਦੇ ਦੂੰਗਾ, ਉਹ ਤਾਂ ਸ਼ਰਾਬ ਪੀ ਕੇ ਆਪਣੇ ਕਮਰੇ ਵਿੱਚ ਸੌਂ ਜਾਊਗਾ ਤੇ ਤੂੰ ਸਾਰੀ ਰਾਤ ਮੇਰੇ ਕੋਲ ਰਹੀਂ। ਅਜੇ ਤਾਂ ਮੰਮੀ ਵੀ ਵਾਪਸ ਨਹੀਂ ਆਈ, ਆਪਣੇ ਲਈ ਚੰਗਾ ਮੌਕਾ ਆ, ਤੂੰ ਮੇਰੀ ਗੱਲ ਮੰਨਦੀ ਰਿਹਾ ਕਰ, ਮੈਂ ਜਲਦੀ ਹੀ ਤੈਨੂੰ ਸੋਨੇ ਦੇ ਟੋਪਸ ਬਣਵਾ ਕੇ ਦਊਂਗਾ। ਮੈਂ ਕਿਹਾ, ਸੱਚੀ? ਉਹ ਕਹਿਣ ਲੱਗਿਆ, ਸੋਚਿਆ ਤਾਂ ਇਸ ਵਾਰ ਸੀ ਕਿ ਤੇਰੇ ਲਈ ਲੈ ਕੇ ਆਵਾਂ, ਪਰ ਇਸ ਵਾਰ ਪੈਸੇ ਖਰਚੇ ਗਏ। ਮੈਂ ਕਿਹਾ, ਠੀਕ ਆ, ਫਿਰ ਤਾਂ ਮੈਂ ਤੈਨੂੰ ਇੱਕ ਵਾਰ ਛੱਡ ਦੋ ਵਾਰ ਆਪਣੇ ਹੱਥੀਂ ਚਾਹ ਪਿਆਉਂਗੀ। ਉਹ ਕਹਿਣ ਲੱਗਿਆ, ਵੇਖ ਕਿੰਨੀ ਜ਼ਿਆਦਾ ਲਾਲਚਣ ਆ, ਮੈਂ ਸੋਨੇ ਦੇ ਟੋਪਸ ਦਾ ਨਾਮ ਕੀ ਲਿਆ, ਤੂੰ ਤਾਂ ਇੱਕਦਮ ਹੀ ਬਦਲ ਗਈ। ਮੈਂ ਆਪਣੇ ਜੇਠ ਨੂੰ ਕਿਹਾ ਕਿ ਜੇ ਮੈਂ ਇੱਦਾਂ ਦੀ ਹੁੰਦੀ ਮੈਂ ਰਾਤ ਤੈਨੂੰ ਨਾ ਕਰ ਸਕਦੀ ਸੀ, ਪਰ ਮੈਂ ਤੇਰੇ ਇੱਕ ਵਾਰ ਕਹਿਣ 'ਤੇ ਤੇਰੇ ਨਾਲ ਕਿੰਨੀ ਵਧੀਆ ਰਾਤ ਬਿਤਾਈ, ਵੇਖ ਲੈ ਮੈਂ ਤੇਰਾ ਮਨ ਖੁਸ਼ ਕਰ ਦਿੱਤਾ। ਉਹ ਕਹਿਣ ਲੱਗਿਆ, ਫਿਰ ਅੱਜ ਵੀ ਉਸੇ ਤਰ੍ਹਾਂ ਮੇਰਾ ਮਨ ਖੁਸ਼ ਕਰੀਂ। ਮੈਂ ਕਿਹਾ, ਕੋਈ ਨਾ ਵੇਖਾਂਗੇ। ਇੰਨੀ ਗੱਲ ਕਹਿ ਕੇ ਮੈਂ ਰਸੋਈ ਵਿੱਚ ਆ ਗਈ ਤੇ ਆਪਣਾ ਕੰਮ ਕਰਨ ਲੱਗੀ। ਮੇਰਾ ਜੇਠ ਨਹਾ ਧੋ ਕੇ ਆਪਣੀ ਟੌਰ ਜਿਹੀ ਕੱਢਣ ਲੱਗਾ ਤੇ ਵਿਹੜੇ 'ਚ ਬੈਠ ਕੇ ਮੁੱਛਾਂ ਨੂੰ ਵੱਟ ਦੇ ਰਿਹਾ ਸੀ ਤੇ ਨਾਲੇ ਮੇਰੇ ਵੱਲ ਵੇਖ ਰਿਹਾ ਸੀ। ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ, ਉਹ ਬੜੀ ਪਿਆਰ ਭਰੀ ਨਜ਼ਰ ਨਾਲ ਮੇਰੇ ਵੱਲ ਵੇਖ ਰਿਹਾ ਸੀ। ਉੱਧਰੋਂ ਮੇਰਾ ਘਰ ਵਾਲਾ ਵੀ ਆ ਗਿਆ ਸੀ। ਉਹ ਮੈਨੂੰ ਕਹਿਣ ਲੱਗਾ ਕਿ ਸਾਨੂੰ ਦੋਵਾਂ ਭਰਾਵਾਂ ਨੂੰ ਰੋਟੀ ਲਿਆ ਦੇ, ਅੱਜ ਅਸੀਂ ਦੋਵੇਂ ਇਕੱਠੇ ਹੀ ਖਾਵਾਂਗੇ। ਮੈਂ ਕਿਹਾ, ਲਿਆ ਦਿੰਨੀ ਹਾਂ। ਮੇਰਾ ਘਰ ਵਾਲਾ ਵੀ ਕੁਝ ਜ਼ਿਆਦਾ ਹੀ ਲਾਲਚੀ ਸੀ, ਉਹ ਵੀ ਹਮੇਸ਼ਾ ਆਪਣੇ ਭਰਾ ਨੂੰ ਖੁਸ਼ ਕਰਨ ਲਈ ਕੁਝ ਵੀ ਕਰਦਾ ਰਹਿੰਦਾ ਸੀ। ਕਦੇ-ਕਦੇ ਸੋਚਦੀ ਸੀ ਕਿ ਜੇ ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਉਹਦੇ ਨਾਲ ਰਾਤ ਬਿਤਾਈ ਆ ਤਾਂ ਮੈਨੂੰ ਲੱਗਦਾ ਨਹੀਂ ਸੀ ਕਿ ਉਹਨੂੰ ਕੋਈ ਫਰਕ ਪਊਗਾ। ਇੱਦਾਂ ਲੱਗਦਾ ਸੀ ਕਿ ਉਹ ਮੈਨੂੰ ਇਹੀ ਕਹੂਗਾ ਕਿ ਬਸ ਉਹਨੂੰ ਖੁਸ਼ ਰੱਖਿਆ ਕਰ। ਮੇਰੀ ਸੱਸ ਵੀ ਮੈਨੂੰ ਮੇਰੇ ਕੋਲ ਗੱਲ ਕਹਿੰਦੀ ਸੀ ਕਿ ਆਪਣੇ ਜੇਠ ਦੀ ਹਰ ਗੱਲ ਮੰਨਿਆ ਕਰ, ਜਿਹੜੀ ਚੀਜ਼ ਉਹ ਖਾਣ ਲਈ ਕਹਿੰਦਾ ਉਹੀ ਬਣਾ ਕੇ ਦਿਆ ਕਰ। ਪਰ ਮੇਰੀ ਸੱਸ ਨੂੰ ਕੀ ਪਤਾ ਸੀ ਕਿ ਮੇਰਾ ਜੇਠ ਤਾਂ ਇੱਥੇ ਤੱਕ ਵੱਧ ਜੂਗਾ ਕਿ ਉਹ ਮੈਨੂੰ ਵੀ ਖਾਣ ਲੱਗ ਗਿਆ। ਮੇਰਾ ਘਰ ਵਾਲਾ ਤੇ ਮੇਰਾ ਜੇਠ ਦੋਵੇਂ ਜਾਣੇ ਇਕੱਠੇ ਰੋਟੀ ਖਾਣ ਲੱਗੇ। ਰੋਟੀ ਖਾਣ ਤੋਂ ਬਾਅਦ ਮੇਰਾ ਘਰ ਵਾਲਾ ਤਾਂ ਕਿਸੇ ਦੇ ਭੋਗ 'ਤੇ ਪਿੰਡ ਚਲਾ ਗਿਆ ਤੇ ਮੇਰਾ ਜੇਠ ਘਰ ਹੀ ਸੀ। ਜਦੋਂ ਮੈਂ ਰਸੋਈ 'ਚ ਭਾਂਡੇ ਧੋ ਰਹੀ ਸੀ, ਉਹਨੇ ਪਿੱਛੋਂ ਦੀ ਆ ਕੇ ਮੈਨੂੰ ਫੜ ਲਿਆ ਤੇ ਕਹਿੰਦਾ, ਤੂੰ ਅੱਜ ਬੜੀ ਸੋਹਣੀ ਲੱਗਦੀ ਆ।
ਮੈਂ ਕਿਹਾ, ਮੈਂ ਤਾਂ ਅਜੇ ਤੱਕ ਨਹਾਤੀ ਵੀ ਨਹੀਂ, ਤੁਸੀਂ ਤਾਂ ਲਿਸ਼ਕ ਪੁਸ਼ਕ ਕੇ ਆ ਗਏ ਤੇ ਸੋਹਣੀ ਮੈਨੂੰ ਕਹੀ ਜਾਂਦੇ ਹੋ। ਉਹ ਮੈਨੂੰ ਕਹਿਣ ਲੱਗਿਆ, ਤੂੰ ਵੈਸੇ ਹੀ ਬੜੀ ਸੋਹਣੀ ਆ। ਪਤਾ ਨਹੀਂ ਜਦੋਂ ਮੈਨੂੰ ਟੱਚ ਕਰਦਾ ਸੀ ਤਾਂ ਮੈਨੂੰ ਕੀ ਹੋ ਜਾਂਦਾ ਸੀ, ਮੈਂ ਇੱਕੋ ਦਮ ਉਹਦੇ ਰੰਗਾਂ ਵਿੱਚ ਰੰਗੀ ਜਾਂਦੀ ਸੀ ਤੇ ਬਸ ਮੈਂ ਉਹਦੀ ਹੀ ਬੋਲੀ ਬੋਲਣ ਲੱਗ ਜਾਂਦੀ ਸੀ। ਇਸ ਤਰ੍ਹਾਂ ਹੌਲੀ-ਹੌਲੀ ਮੇਰੀ ਬਾਂਹ ਫੜ ਕੇ ਉਹ ਆਪਣੇ ਕਮਰੇ ਵਿੱਚ ਮੈਨੂੰ ਲੈ ਗਿਆ ਤੇ ਕਹਿਣ ਲੱਗਾ ਕਿ ਤੂੰ ਸੱਚੀ ਬੜੀ ਕਮਾਲ ਦੀ ਚੀਜ਼ ਆ, ਤੇਰੇ ਨਾਲ ਤਾਂ ਮੈਨੂੰ ਬੜਾ ਨਜ਼ਾਰਾ ਆਉਂਦਾ। ਮੈਂ ਕਿਹਾ, ਇਹਦਾ ਮਤਲਬ ਜਦੋਂ ਟਰੱਕ 'ਤੇ ਜਾਂਦੇ ਹੋ ਤਾਂ ਉੱਥੇ ਵੀ ਕਈ ਔਰਤਾਂ ਨਾਲ ਇਹ ਸਭ ਕਰਦੇ ਹੋ? ਉਹ ਹੱਸਣ ਲੱਗਾ ਤੇ ਕਹਿੰਦਾ, ਨਹੀਂ ਨਹੀਂ। ਮੈਂ ਕਿਹਾ, ਮੈਨੂੰ ਪਤਾ ਆ ਟਰੱਕ ਡਰਾਈਵਰ ਕੀ ਕਰਦੇ ਆ, ਦੱਸੋ ਫਿਰ ਕਿਸ ਕਿਸ ਨਾਲ ਰਾਤਾਂ ਬਿਤਾਉਂਦੇ ਹੋ? ਉਹ ਕਹਿਣ ਲੱਗਾ ਕਿ ਜਦੋਂ ਦਾ ਤੁਹਾਡਾ ਵਿਆਹ ਹੋਇਆ ਬਸ ਤੇਰੇ 'ਤੇ ਹੀ ਅੱਖ ਸੀ, ਸੋਚਦਾ ਰਹਿੰਦਾ ਸੀ ਕਿ ਕਦੋਂ ਤੈਨੂੰ ਪਾ ਲਵਾਂ। ਹੁਣ ਦਿਲ ਨੂੰ ਤੇਰੇ ਨਾਲ ਹੀ ਠੰਡਕ ਮਿਲਦੀ ਆ, ਨਾਲੇ ਮੁੱਲ ਦੀਆਂ ਜਨਾਨੀਆਂ ਦਾ ਕਾਹਦਾ ਆਸਰਾ ਹੁੰਦਾ ਆ, ਉਹ ਤਾਂ ਪੈਸੇ ਲਈ ਸਭ ਕਰਦੀਆਂ ਨੇ, ਤੂੰ ਫਿਰ ਵੀ ਘਰ ਦੀ ਜਨਾਨੀ ਆ। ਮੈਂ ਕਿਹਾ, ਮੈਂ ਕਿਹੜਾ ਤੇਰੀ ਜਨਾਨੀ ਆ, ਮੈਂ ਵੀ ਤਾਂ ਬੇਗਾਨੀ ਆ। ਉਹ ਕਹਿਣ ਲੱਗਾ, ਪਰ ਤੂੰ ਆਪਣੀ ਆਪਣੀ ਲੱਗਦੀ ਆ, ਸਾਡੇ ਘਰ ਵਿੱਚ ਰਹਿੰਦੀ ਆ, ਮੇਰੇ ਭਰਾ ਦੀ ਘਰ ਵਾਲੀ ਹੋਈ ਜਾਂ ਮੇਰੀ ਇੱਕੋ ਗੱਲ ਆ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਮੈਨੂੰ ਭਰਮਾ ਲੈਂਦਾ ਸੀ। ਹੁਣ ਮੇਰੇ ਮਨ ਵਿੱਚ ਵੀ ਇਹ ਲਾਲਚ ਪੈ ਗਿਆ ਸੀ ਕਿ ਉਹ ਘਰ ਦਾ ਪੈਸਾ ਘਰ ਵਿੱਚ ਹੀ ਲਿਆਵੇ, ਕਿਸੇ ਨੂੰ ਨਾ ਖਵਾਵੇ। ਮੈਨੂੰ ਵੀ ਹੁਣ ਪੈਸਿਆਂ ਦਾ ਲਾਲਚ ਜਿਹਾ ਪੈ ਗਿਆ ਸੀ। ਹੁਣ ਉਹ ਜ਼ਿਆਦਾ ਟਾਈਮ ਘਰ ਵਿੱਚ ਹੀ ਰਹਿੰਦਾ ਸੀ। ਮੈਂ ਉਹਨੂੰ ਹਮੇਸ਼ਾ ਕਹਿੰਦੀ ਸੀ ਕਿ ਤੂੰ ਤਾਂ ਕਹਿੰਦਾ ਸੀ ਕਿ ਮੈਂ ਤੇਰੇ ਲਈ ਸੋਨੇ ਦੇ ਟੋਪਸ ਲੈ ਕੇ ਆਊਂਗਾ, ਪਰ ਤੂੰ ਲੈ ਕੇ ਕਿਉਂ ਨਹੀਂ ਆਇਆ? ਮੇਰਾ ਜੇਠ ਕਹਿਣ ਲੱਗਿਆ, ਮੈਂ ਕਿਹੜਾ ਚੰਗੀ ਤਰ੍ਹਾਂ ਟਰੱਕ ਦੇ ਗੇੜੇ ਲਾਏ ਨੇ, ਮੈਂ ਤਾਂ ਤੇਰੇ ਕਰਕੇ ਘਰ ਵਿੱਚ ਹੀ ਰਿਹਾ। ਮੈਂ ਕਿਹਾ, ਮੈਂ ਤੈਨੂੰ ਕਦੋਂ ਕਿਹਾ ਸੀ ਕਿ ਤੂੰ ਇੱਥੇ ਰਹਿ, ਤੂੰ ਆਪਣਾ ਜਾ ਕਮਾਈ ਕਰ ਤੇ ਮੇਰੇ ਲਈ ਵਧੀਆ ਚੀਜ਼ਾਂ ਲੈ ਕੇ ਆ, ਨਾਲੇ ਮੈਨੂੰ ਸੋਨੇ ਦੇ ਟੋਪਸ ਚਾਹੀਦੇ ਆ। ਉਹ ਕਹਿਣ ਲੱਗਾ, ਕੋਈ ਨਾ ਬਾਬਾ, ਉਹ ਵੀ ਲਿਆ ਦੂੰਗਾ। ਮਸਾਂ ਧੱਕੇ ਨਾਲ ਉਹਨੂੰ ਮੈਂ ਟਰੱਕ 'ਤੇ ਤੋਰਿਆ। ਹੁਣ ਉਹ ਘਰ ਵਿੱਚ ਹੀ ਜੰਮ ਕੇ ਬੈਠਾ ਰਹਿੰਦਾ ਸੀ, ਜਿਵੇਂ ਉਹਦਾ ਮਨ ਹੀ ਨਾ ਕਰਦਾ ਹੋਵੇ, ਪਰ ਮੈਂ ਉਹਨੂੰ ਧੱਕੇ ਧੁੱਕੇ ਨਾਲ ਤੋਰ ਦਿੱਤਾ। ਮੇਰੇ ਜੇਠ ਨੂੰ ਗਏ ਹੋਏ ਕਾਫੀ ਦਿਨ ਹੋ ਗਏ ਸੀ, ਉਹਨੇ ਮੈਨੂੰ ਕੋਈ ਫੋਨ ਵੀ ਨਹੀਂ ਕੀਤਾ ਸੀ। ਮੈਂ ਹੈਰਾਨ ਸੀ ਕਿ ਇੱਥੇ ਤਾਂ ਉਹ ਜਾਣ ਦਾ ਨਾਮ ਨਹੀਂ ਲੈ ਰਿਹਾ ਸੀ ਤੇ ਉੱਥੇ ਜਾ ਕੇ ਮੈਨੂੰ ਕੋਈ ਫੋਨ ਵੀ ਨਹੀਂ ਕੀਤਾ, ਪਤਾ ਨਹੀਂ ਕੀ ਗੱਲ ਸੀ। ਮੈਨੂੰ ਲੱਗਦਾ ਸੀ ਕਿ ਉਹ ਮੇਰੇ ਨਾਲ ਨਾਰਾਜ਼ ਹੋ ਗਿਆ ਹੋਊਗਾ ਕਿਉਂਕਿ ਉਹ ਜਾਣਾ ਨਹੀਂ ਚਾਹੁੰਦਾ ਸੀ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਿਆ ਕਿ ਵੀਰਾ ਚਲਾ ਗਿਆ, ਮੈਂ ਤਾਂ ਸੋਚਦਾ ਸੀ ਕਿ ਇਸ ਵਾਰ ਉਹਦੇ ਨਾਲ ਜ਼ਮੀਨ ਦੀ ਗੱਲ ਕਰਾਂਗੇ, ਉਹਦੇ ਹਿੱਸੇ ਦੀ ਜ਼ਮੀਨ ਆਪਣੇ ਨਾਂ ਲਵਾ ਲਵਾਂਗੇ। ਮੈਂ ਆਪਣੇ ਘਰ ਵਾਲੇ ਨੂੰ ਕਿਹਾ, ਐਵੇਂ ਨਾ ਫਿਕਰ ਕਰੀ ਜਾਇਆ ਕਰੋ, ਕਿਧਰੇ ਨਹੀਂ ਜਾਂਦੀ ਜ਼ਮੀਨ, ਉਹਨੇ ਕਿੱਥੇ ਲੈ ਕੇ ਜਾਣੀ ਹੈ, ਜਦੋਂ ਆਪਣੇ ਨਾਲ ਰਹਿੰਦਾ ਤਾਂ ਆਪਾਂ ਨੂੰ ਹੀ ਦਊਗਾ, ਹੋਰ ਕਿਹਨੂੰ ਦੇਣੀ ਆ, ਤੁਸੀਂ ਐਵੇਂ ਨਾ ਜ਼ਿਆਦਾ ਫਿਕਰ ਕਰਿਆ ਕਰੋ। ਮੇਰਾ ਘਰ ਵਾਲਾ ਮੈਨੂੰ ਕਹਿਣ ਲੱਗਿਆ, ਕੀ ਪਤਾ ਹੁੰਦਾ ਬੰਦੇ ਦੇ ਮਨ ਦਾ। ਮੈਂ ਹੱਸਣ ਲੱਗੀ ਤੇ ਮੈਂ ਕਿਹਾ, ਤੁਹਾਨੂੰ ਕੀ ਲੱਗਦਾ ਕਿ ਇਸ ਉਮਰੇ ਬੁੱਢੇ ਬਾਰੇ ਉਹ ਵਿਆਹ ਕਰਵਾਊਗਾ, ਨਾਲੇ ਉਹਨੂੰ ਕਿਹਨੇ ਡੋਲਾ ਦੇਣਾ, ਐਵੇਂ ਨਾ ਬੋਲਿਆ ਕਰੋ, ਕੁਝ ਨਹੀਂ ਹੁੰਦਾ। ਮੈਂ ਰਸੋਈ ਵਿੱਚ ਰੋਟੀ ਬਣਾ ਰਹੀ ਸੀ ਤੇ ਰਸੋਈ ਦੇ ਬਾਹਰ ਮੇਰੀ ਸੱਸ ਨੇ ਮੰਜਾ ਡਾਹਿਆ ਹੋਇਆ ਸੀ। ਦੋਵੇਂ ਮਾਵਾਂ ਧੀਆਂ ਉੱਥੇ ਬੈਠੀਆਂ ਸੀ। ਮੇਰਾ ਘਰ ਵਾਲਾ ਖੇਤੋਂ ਆਇਆ ਤੇ ਆਪਣੀ ਮਾਂ ਨੂੰ ਕਹਿਣ ਲੱਗਿਆ, ਮੰਮੀ ਕੋਈ ਵੀਰੇ ਦਾ ਫੋਨ ਨਹੀਂ ਆਇਆ? ਮੇਰੀ ਸੱਸ ਕਹਿਣ ਲੱਗੀ, ਨਾ ਮੈਨੂੰ ਤਾਂ ਨਹੀਂ ਕੀਤਾ, ਤੈਨੂੰ ਕੀਤਾ? ਮੇਰਾ ਘਰ ਵਾਲਾ ਕਹਿੰਦਾ ਕਿ ਮੈਨੂੰ ਵੀ ਉਹਨੇ ਕੋਈ ਫੋਨ ਨਹੀਂ ਕੀਤਾ, ਪਤਾ ਨਹੀਂ ਕਿਉਂ ਇਸ ਵਾਰ ਫੋਨ ਕਿਉਂ ਨਹੀਂ ਕੀਤਾ, ਪਹਿਲਾਂ ਤਾਂ ਦਿਨ ਵਿੱਚ ਦੋ ਦੋ ਵਾਰ ਵੀ ਕਰ ਲੈਂਦਾ ਸੀ, ਪਰ ਹੁਣ ਕਿੰਨੇ ਦਿਨ ਹੋ ਗਏ ਇੱਕ ਫੋਨ ਵੀ ਨਹੀਂ ਕੀਤਾ। ਮੇਰੀ ਸੱਸ ਕਹਿਣ ਲੱਗੀ, ਮੈਂ ਤਾਂ ਇੱਧਰੋਂ ਵੀ ਫੋਨ ਲਾਇਆ ਸੀ ਪਰ ਉਹਨੇ ਚੁੱਕਿਆ ਹੀ ਨਹੀਂ। ਇੱਕ ਦਿਨ ਚੁੱਕਿਆ ਸੀ, ਕਹਿਣ ਲੱਗਾ, ਮਾਂ ਮੈਂ ਜ਼ਰੂਰੀ ਕੰਮ ਕਰਦਾ ਆ, ਬਾਅਦ ਵਿੱਚ ਕਰੂੰਗਾ। ਪਤਾ ਨਹੀਂ ਕਿਉਂ ਇਸ ਵਾਰ ਉਹਨੇ ਫੋਨ 'ਤੇ ਗੱਲ ਬਹੁਤ ਘੱਟ ਕੀਤੀ ਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਵੀ ਚਿੰਤਾ ਵਿੱਚ ਡੁੱਬ ਗਿਆ ਕਿ ਇੱਦਾਂ ਦਾ ਕੀ ਹੋ ਗਿਆ।
ਫਿਰ ਮੈਂ ਸੋਚਿਆ ਕਿ ਸ਼ਾਇਦ ਲੰਮੇ ਰੂਟ 'ਤੇ ਗਿਆ ਹੋਣਾ ਆ, ਨਾਲੇ ਥੱਕ ਥੁੱਕ ਜਾਂਦਾ ਹੋਣਾ, ਇਸ ਕਰਕੇ ਸੌਂ ਜਾਂਦਾ ਹੋਣਾ, ਇਸ ਕਰਕੇ ਫੋਨ ਨਹੀਂ ਕਰਦਾ ਹੋਣਾ। ਮੈਂ ਇਸ ਗੱਲ ਨੂੰ ਇਗਨੋਰ ਕੀਤਾ। ਇਸ ਤਰ੍ਹਾਂ ਦੋ ਮਹੀਨੇ ਬੀਤ ਗਏ। ਉਹ ਮਾੜੀ ਮੋਟੀ ਗੱਲ ਘਰਦਿਆਂ ਨਾਲ ਕਰਦਾ ਸੀ, ਉਹਨੇ ਮੇਰੇ ਨਾਲ ਤਾਂ ਕਦੇ ਵੀ ਗੱਲ ਨਹੀਂ ਕੀਤੀ ਸੀ। ਮੈਨੂੰ ਲੱਗਦਾ ਸੀ ਕਿ ਉਹ ਮੇਰੇ ਨਾਲ ਨਾਰਾਜ਼ ਆ। ਇੱਕ ਦਿਨ ਮੈਂ ਅੱਕ ਕੇ ਫੋਨ ਕੀਤਾ ਤੇ ਉਹਨੇ ਫੋਨ ਚੁੱਕਿਆ ਹੀ ਨਹੀਂ। ਕਾਫੀ ਵਾਰ ਫੋਨ ਕਰਨ ਦੇ ਬਾਅਦ ਉਹਨੇ ਫੋਨ ਚੁੱਕਿਆ ਤੇ ਮੈਂ ਉਹਨੂੰ ਕਿਹਾ ਕਿ ਕੀ ਗੱਲ, ਤੂੰ ਜਾ ਕੇ ਭੁੱਲ ਹੀ ਗਿਆ। ਉਹ ਮੈਨੂੰ ਕਹਿਣ ਲੱਗਾ, ਭਾਬੀ ਮੈਂ ਟਰੱਕ ਚਲਾ ਰਿਹਾ, ਬਾਅਦ ਵਿੱਚ ਤੁਹਾਡੇ ਨਾਲ ਗੱਲ ਕਰੂੰਗਾ। ਇੰਨੀ ਗੱਲ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਮੈਂ ਹੈਰਾਨ ਰਹਿ ਗਈ ਕਿ ਉਹ ਬੜਾ ਸੰਸਕਾਰੀ ਜਿਹਾ ਹੋ ਕੇ ਬੋਲ ਰਿਹਾ ਕਿ ਭਾਬੀ ਤੁਹਾਡੇ ਨਾਲ ਫੇਰ ਗੱਲ ਕਰੂੰਗਾ। ਪਹਿਲਾਂ ਤਾਂ ਉਹ ਮੇਰੇ ਨਾਲ ਸਿੱਧਾ ਜਿਹਾ ਬੋਲਦਾ ਸੀ। ਮੈਨੂੰ ਹੈਰਾਨਗੀ ਜਿਹੀ ਹੋਈ। ਫਿਰ ਮੈਂ ਵੀ ਉਹਨੂੰ ਗੁੱਸੇ ਵਿੱਚ ਫੋਨ ਨਾ ਕੀਤਾ। ਇੱਕ ਮਹੀਨਾ ਬੀਤ ਗਿਆ। ਮੈਨੂੰ ਥੋੜ੍ਹਾ ਉਹ ਬਦਲਿਆ ਬਦਲਿਆ ਜਿਹਾ ਲੱਗ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਕਿ ਉਹਦਾ ਇਹ ਰੂਪ ਕਿਉਂ ਹੋ ਗਿਆ। ਪਹਿਲਾਂ ਤਾਂ ਆਪਣੇ ਭਰਾ ਨੂੰ ਫੋਨ 'ਤੇ ਪੁੱਛਦਾ ਰਹਿੰਦਾ ਸੀ ਕਿ ਦਾਰੂ ਲਈ ਪੈਸੇ ਹੈਗੇ ਆ ਜਾਂ ਭੇਜਾਂ, ਪਰ ਹੁਣ ਕਦੇ ਉਹਨੇ ਉਹ ਵੀ ਨਹੀਂ ਪੁੱਛੇ ਸੀ। ਮੈਨੂੰ ਥੋੜ੍ਹੀ ਚਿੰਤਾ ਜਿਹੀ ਹੋਣ ਲੱਗੀ ਸੀ ਕਿ ਕਿਤੇ ਕਿਸੇ ਦੇ ਹੱਥ 'ਤੇ ਨਹੀਂ ਚੜ੍ਹ ਗਿਆ, ਕਿਸੇ ਬੇਗਾਨੀ ਔਰਤ ਨਾਲ ਤਾਂ ਨਹੀਂ ਇਹ ਕੁਝ ਕਰਨ ਲੱਗ ਗਿਆ। ਕਾਫੀ ਵਾਰ ਕੋਸ਼ਿਸ਼ ਕੀਤੀ ਗੱਲ ਕਰਨ ਦੀ, ਪਰ ਉਹਨੇ ਸਾਡੇ ਨਾਲ ਚੰਗੀ ਤਰ੍ਹਾਂ ਗੱਲ ਨਾ ਕੀਤੀ। ਪਰ ਅੱਗੇ ਜੋ ਉਹਨੇ ਕੀਤਾ ਉਹ ਮੈਂ ਕਦੇ ਸੋਚਿਆ ਨਹੀਂ ਸੀ। ਪੂਰੇ ਤਿੰਨ ਮਹੀਨਿਆਂ ਬਾਅਦ ਉਹ ਘਰ ਵਾਪਸ ਆਇਆ। ਜਦੋਂ ਉਹਨੇ ਟਰੱਕ ਲਿਆ ਕੇ ਦਰਵਾਜ਼ੇ ਵਿੱਚ ਖੜ੍ਹਾਇਆ ਤਾਂ ਉਸ ਟਾਈਮ ਮੈਂ ਇਕੱਲੀ ਘਰ ਸੀ। ਮੈਂ ਭੱਜੀ ਭੱਜੀ ਗਈ ਤੇ ਮੈਂ ਕਿਹਾ, ਆ ਗਏ? ਉਹ ਕਹਿਣ ਲੱਗਿਆ, ਜੇਠ ਵੀ ਆ ਗਿਆ ਤੇ ਨਾਲ ਜਠਾਣੀ ਵੀ ਆਈ ਆ। ਉਹਦੇ ਪਿੱਛੇ ਇੱਕ ਔਰਤ ਖੜ੍ਹੀ ਸੀ ਜੋ ਮੇਰੇ ਜੇਠ ਵਾਂਗ ਅੱਧਖੜ ਉਮਰ ਦੀ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਈ। ਓਨੇ ਟਾਈਮ ਤੱਕ ਮੇਰੀ ਸੱਸ ਵੀ ਗੁਆਂਢੀਆਂ ਦੇ ਘਰੋਂ ਆ ਗਈ। ਮੇਰੀ ਸੱਸ ਕਹਿਣ ਲੱਗੀ, ਆਹ ਕਿਹਨੂੰ ਲੈ ਕੇ ਆ ਗਿਆ? ਮੇਰਾ ਜੇਠ ਕਹਿਣ ਲੱਗਿਆ, ਮਾਂ ਪਾਣੀ ਵਾਰ ਲਾ ਜੇ ਵਾਰਨਾ, ਇਹ ਹੁਣ ਤੇਰੀ ਨੂੰਹ ਆ। ਮੇਰੀ ਸੱਸ ਕਹਿਣ ਲੱਗੀ, ਅੱਛਾ ਇਹ ਕਿੱਥੋਂ ਲਿਆਇਆ? ਮੇਰਾ ਜੇਠ ਕਹਿਣ ਲੱਗਿਆ, ਮਾਂ ਸਾਰੀਆਂ ਗੱਲਾਂ ਹੁਣ ਇੱਥੇ ਖੜ੍ਹ ਕੇ ਕਰੇਂਗੀ ਜਾਂ ਅੰਦਰ ਵੀ ਲੈ ਕੇ ਜਾਏਂਗੀ? ਫਿਰ ਉਹ ਦੋਵੇਂ ਜਾਣੇ ਅੰਦਰ ਆ ਗਏ। ਮੇਰੀ ਸੱਸ ਕਹਿਣ ਲੱਗੀ, ਪਹਿਲਾਂ ਮੈਨੂੰ ਦੱਸ ਇਹ ਕੌਣ ਆ? ਉਹ ਕਹਿਣ ਲੱਗਿਆ ਕਿ ਇਹ ਵਿਚਾਰੀ ਇੱਕ ਛੋਟੇ ਜਿਹੇ ਪਿੰਡ 'ਚ ਰਹਿੰਦੀ ਸੀ, ਇਹਦਾ ਘਰ ਵਾਲਾ ਚਿੱਟਾ ਖਾ ਕੇ ਮਰ ਗਿਆ ਸੀ ਤੇ ਇਹਨੂੰ ਇੱਕ ਸਹਾਰੇ ਦੀ ਲੋੜ ਸੀ। ਇਹਦੀ ਮਾਂ ਨੇ ਮੇਰੇ ਨਾਲ ਇਹਦਾ ਵਿਆਹ ਕਰਵਾ ਦਿੱਤਾ, ਹੁਣ ਇਹ ਆਪਣੇ ਨਾਲ ਹੀ ਰਹੂਗੀ। ਉਹ ਕੁੜੀ ਬੜੀ ਮਾਸੂਮ ਜਿਹੀ ਲੱਗ ਰਹੀ ਸੀ। ਮੈਨੂੰ ਗੁੱਸਾ ਚੜ੍ਹ ਗਿਆ। ਮੈਂ ਕਿਹਾ, ਕੋਈ ਇੱਥੇ ਨਹੀਂ ਰਹੂਗਾ, ਇਹਨੂੰ ਬਾਹਰ ਕੱਢੋ ਮੰਮੀ। ਮੇਰਾ ਜੇਠ ਕਹਿਣ ਲੱਗਿਆ, ਕੀ ਗੱਲ ਭਰਜਾਈ, ਮੇਰਾ ਘਰ ਨਹੀਂ ਆ, ਤੁਸੀਂ ਮੈਨੂੰ ਬਾਹਰ ਕਿਵੇਂ ਕੱਢ ਦੋਗੇ? ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਮੈਂ ਕੀ ਬੋਲੀ ਜਾਂਦੀ ਹਾਂ, ਇਸ ਘਰ ਵਿੱਚ ਤਾਂ ਇਹਦਾ ਵੀ ਹੱਕ ਆ। ਪਰ ਮੈਨੂੰ ਅੰਦਰੋਂ ਅੰਦਰ ਹੀ ਬੜੀ ਜੈਲਸੀ ਫੀਲ ਹੋ ਰਹੀ ਸੀ, ਕਿਉਂਕਿ ਜਿਸ ਗੱਲ ਦੀ ਮਾਰੀ ਨੇ ਮੈਂ ਇੱਜ਼ਤ ਗਵਾਈ ਸੀ ਉਹ ਗੱਲ ਤਾਂ ਫਿਰ ਵੀ ਪੂਰੀ ਨਹੀਂ ਹੋਈ, ਉਹਨੇ ਤਾਂ ਵਿਆਹ ਕਰਵਾ ਲਿਆ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਆ ਗਿਆ, ਉਹ ਵੀ ਕੁਝ ਨਾ ਬੋਲਿਆ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਉਹਨੂੰ ਕੁਝ ਕਿਹਾ ਕਿਉਂ ਨਹੀਂ? ਉਹ ਕਹਿੰਦਾ, ਹੁਣ ਉਹਦੀ ਮਰਜ਼ੀ ਸੀ, ਉਹਨੇ ਵਿਆਹ ਕਰਵਾ ਲਿਆ ਤਾਂ ਕਰਵਾ ਲਿਆ, ਕੀ ਕਰ ਸਕਦੇ ਹਾਂ। ਮੈਂ ਆਪਣੇ ਜੇਠ ਨੂੰ ਕਿਹਾ ਕਿ ਕੀ ਗੱਲ, ਮੇਰੇ 'ਚ ਕੋਈ ਕਮੀ ਸੀ? ਮੇਰਾ ਜੇਠ ਕਹਿਣ ਲੱਗਿਆ, ਆਪਣੀ ਘਰਵਾਲੀ ਆਪਣੀ ਹੀ ਹੁੰਦੀ ਆ, ਉਹ ਵੇਖ ਲੈ ਮੇਰੇ ਲਈ ਖਾਣਾ ਬਣਾ ਰਹੀ ਆ, ਉਹ ਵੀ ਬਿਨਾਂ ਕਹੇ, ਪਰ ਤੈਨੂੰ ਕਹਿਣਾ ਪੈਂਦਾ ਸੀ ਕਿ ਬਣਾ ਦੇ, ਫਿਰ ਵੀ ਤੂੰ ਮਜਬੂਰੀ ਕਰਕੇ ਬਣਾਉਂਦੀ ਸੀ। ਇਸ ਤਰ੍ਹਾਂ ਮੇਰੇ ਜੇਠ ਨੇ ਆਪਣਾ ਘਰ ਵਸਾ ਲਿਆ। ਹੁਣ ਸਾਡੇ ਦੋਵਾਂ ਵਿੱਚ ਪਹਿਲਾਂ ਵਾਲੀ ਗੱਲ ਨਾ ਰਹੀ। ਸਾਡੇ ਦੋਵਾਂ ਦਰਾਣੀ ਜਠਾਣੀ ਵਿੱਚ ਲੜਾਈ ਹੁੰਦੀ ਰਹਿੰਦੀ ਸੀ ਤੇ ਸਾਡੇ ਘਰ ਵਿੱਚ ਕੰਧ ਵੀ ਨਿਕਲ ਗਈ। ਹੁਣ ਮੇਰੇ ਜੇਠ ਨੇ ਟਰੱਕ ਵੇਚ ਕੇ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੋਵਾਂ ਨੇ ਆਪਣਾ ਘਰ ਵਸਾ ਲਿਆ।
ਮੇਰੀ ਸੱਸ ਵੀ ਇਸ ਗੱਲ ਤੋਂ ਬਹੁਤ ਖੁਸ਼ ਸੀ ਕਿ ਚੱਲ ਮੇਰੇ ਪੁੱਤ ਦਾ ਵੀ ਘਰ ਵਸ ਗਿਆ, ਪਰ ਮੈਨੂੰ ਅੰਦਰੋਂ ਅੰਦਰ ਹੀ ਬੜਾ ਪਛਤਾਵਾ ਜਿਹਾ ਹੋ ਰਿਹਾ ਸੀ। ਜੇ ਮੈਨੂੰ ਇਸ ਤਰ੍ਹਾਂ ਪਤਾ ਹੁੰਦਾ ਅਸੀਂ ਇਹਨੂੰ ਗੱਡੀ ਤੇ ਭੇਜਦੇ ਹੀ ਨਾ, ਪਰ ਜੋ ਕੁਝ ਲਿਖਿਆ ਸੀ ਉਹ ਤਾਂ ਹੋ ਕੇ ਰਹਿਣਾ ਸੀ। ਅਸੀਂ ਆਪਣੀ ਜ਼ਮੀਨ ਜੋਗੇ ਰਹਿ ਗਏ ਸੀ। ਅਗਲੇ ਨੇ ਆਪਣਾ ਘਰ ਵਸਾ ਲਿਆ ਤੇ ਸਭ ਕੁਝ ਆਪੇ ਕਰ ਲਿਆ। ਉਹਨੇ ਇਹ ਤਾਨਾ ਵੀ ਮੇਰੀ ਸੱਸ ਨੂੰ ਮਾਰਿਆ ਸੀ ਕਿ ਤੂੰ ਤਾਂ ਮੇਰਾ ਘਰ ਨਹੀਂ ਵਸਾਇਆ, ਵੇਖ ਲੈ ਮੈਂ ਆਪੇ ਆਪਣਾ ਘਰ ਵਸਾ ਲਿਆ। ਪਰ ਮੈਨੂੰ ਬੜਾ ਪਛਤਾਵਾ ਲੱਗਦਾ ਕਿ ਮੈਂ ਉਹਦੇ ਪਿੱਛੇ ਆਪਣੀ ਇੱਜ਼ਤ ਗਵਾਈ, ਮਿਲਿਆ ਕੁਝ ਵੀ ਨਹੀਂ ਤੇ ਨਾ ਹੀ ਇਹ ਗੱਲ ਮੈਂ ਕਿਸੇ ਨੂੰ ਦੱਸ ਸਕਦੀ ਹਾਂ। ਜੇ ਕਿਸੇ ਨੂੰ ਦੱਸੂੰਗੀ ਤਾਂ ਸਾਰਾ ਬਲੇਮ ਆਪਦੇ ਤੇ ਹੀ ਆਉਣਾ। ਇਸ ਕਰਕੇ ਮੈਂ ਚੁੱਪ ਰਹਿਣ ਵਿੱਚ ਹੀ ਆਪਣਾ ਫਾਇਦਾ ਸਮਝਿਆ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।